Welcome to the one and only TEJ USA PODCAST.
Hello ਦੋਸਤੋ, welcome to TEJ USA PODCAST. ਅੱਜ ਅਸੀਂ ਕਰਾਂਗੇ ਖਬਰਾਂ ਦੇ ਕੁਝ ਗੱਲਬਾਤ ਤੇ ਐਨਾਲਿਸਿਸ। ਹਰਜਿੰਦਰ ਸਿੰਘ ਨੇ ਦੋਸਤੋ ਐਕਸੀਡੈਂਟ ਕੀਤਾ ਫਲੋਰੀਡਾ 'ਚ, ਹੁਣ ਉਸ ਤੋਂ ਬਾਅਦ ਕਰਤਾ ਜਸ਼ਨਪ੍ਰੀਤ ਸਿੰਘ ਨੇ I-10 ਦੇ ਉੱਤੇ ਓਨਟਾਰੀਓ ਕੈਲੀਫੋਰਨੀਆ ਦੇ ਵਿੱਚ। ਤਿੰਨ ਬੰਦੇ ਮਰ ਗਏ ਉਹ 'ਚ ਤੇ ਚਾਰ ਬੁਰੀ ਤਰ੍ਹਾਂ ਇੰਜਰਡ ਹੋ ਗਏ। ਜਿਹੜਾ ਚਾਰਾਂ ਚੋਂ ਇੱਕ ਹੈਗਾ ਉਹ ਤਾਂ ਕਾਫੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਹੈਗਾ, ਜਿਹੜੇ ਇੰਜਰਡ ਹੋਏ ਸੀ। 8 ਵਾਹੀਕਲ ਇਹ 'ਚ ਇਨਵੋਲਵ ਸੀਗੇ ਤੇ ਦੇਖੋ ਬੰਦੇ ਨੇ ਬ੍ਰੇਕ ਨਹੀਂ ਲਾਈ, ਉਹਨੇ ਸਿੱਧਾ ਜਾ ਕੇ ਪੂਰੀ ਸਪੀਡ ਨਾਲ ਮਾਰਿਆ ਵਿੱਚ ਤੇ ਪਤਾ ਨਹੀਂ ਕੀ ਦੇਖ ਰਿਹਾ ਸੀ। ਤੇ ਇੱਕ ਤਾਂ ਬੰਦਾ ਵਿਚਾਰਾ ਸਾਈਡ ਦੇ ਉੱਤੇ ਟਰੱਕ ਵੀ ਠੀਕ ਕਰਾ ਰਿਹਾ ਸੀ, ਉਹਦੇ ਵਿੱਚ ਜਾ ਕੇ ਉੱਤੇ ਮਾਰਿਆ। ਹੁਣ ਉਹਦੀ ਕੀ ਦੱਸੋ ਵਿਚਾਰੇ ਦੀ ਗਲਤੀ ਸੀ, ਹਨਾ? ਉੱਦਾਂ ਸਾਈਡ ਤੇ ਖੜਾ, ਉਹਦੇ 'ਚ ਮਾਰਿਆ ਤੇ ਜਿਹੜਾ ਦੇ ਮਰ ਗਏ ਤੇ ਉਹਨਾਂ ਬਾਰੇ ਸੋਚੋ ਕੀ ਬਣਿਆ। ਬੰਦਾ ਇਹ 21 ਸਾਲ ਦਾ ਡਰਾਈਵਰ ਸੀਗਾ ਇਹ ਬੰਦਾ, ਤੇ ਦੱਸੋ ਕਿੰਨਾ ਇਹਨੇ ਗਲਤ ਕੰਮ ਕੀਤਾ। ਪਹਿਲਾਂ ਹਜੇ ਆਪਣਾ ਪੁਰਾਣਾ ਠੰਡਾ ਨਹੀਂ ਸੀ ਹੋਇਆ ਕੰਮ, ਲੋਕੀ ਬਿਲਕੁਲ ਸਬਕ ਨਹੀਂ ਲੈਂਦੇ ਤੇ ਦੇਖੋ ਇਹ ਕਿੱਦਾਂ ਦੇ ਐਕਸੀਡੈਂਟ ਕਰੀ ਜਾਂਦੇ। ਉੱਤੋਂ ਕਹਿੰਦੇ DUI ਇਹਨੂੰ ਮਿਲੀ ਹੈ, ਡਰਾਈਵਿੰਗ ਅੰਡਰ ਦਾ ਇਨਫਲੂਐਂਸ ਸੀਗਾ ਆਫ ਨਾਰਕੋਟਿਕਸ। ਤੇ ਬਸ ਲੋਕੀ ਬਾਜ ਨਹੀਂ ਆਉਂਦੇ। ਕੈਲੀਫੋਰਨੀਆ ਵਾਲਿਆਂ ਨੂੰ ਬਸ ਚਾਹੀਦਾ ਉੱਥੋਂ ਖਾ ਪੀ ਕੇ ਆਪਣਾ ਸਮਾਨ ਤੇ ਬਸ ਤੁਰ ਪਓ ਤੇ ਬਸ ਫਿਰ ਨੱਪੀ ਜੋ। ਤੇ ਬਸ ਜਦੋਂ ਅੱਗੇ ਗੱਡੀ ਆਉਂਦੀ ਉਦੋਂ ਹੀ ਬੰਦਾ ਰੁਕਦਾ, ਉਹ ਵੀ ਧੱਕੇ ਨਾਲ ਹੀ। ਦੇਖੋ ਕਿੱਡਾ ਥਾੜ ਮਾਰਿਆ ਉਹਦੇ ਪਿੱਛੇ, ਕਿੰਨੇ ਜ਼ੋਰ ਦੀ ਬੰਦੇ ਨੇ ਮਾਰਿਆ ਵੀ ਬੰਦੇ ਨੇ ਬ੍ਰੇਕ ਵੀ ਨਹੀਂ ਲਾਈ। ਆਈ ਵਾਸ ਸ਼ੌਕਡ ਤੇ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਵੀ ਕਿੰਨਾ ਸਕੇਰੀ ਐਕਸੀਡੈਂਟ ਸੀ। ਬੰਦੇ ਜਿਹੜੇ ਵਿੱਚ ਬੈਠੇ ਸੀ, ਜਿਹੜੇ ਤਿੰਨ ਮਰੇ, ਲੂਹੇ ਗਏ, ਉਹ ਗੱਡੀ 'ਚ ਲੂਹ ਹੀ ਗਏ ਉਹ। ਲੋਕਾਂ ਨੇ ਕੁਛ ਸਿੱਖਿਆ ਨਹੀਂ। ਜਿਹੜਾ ਪਹਿਲਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਬੰਦੇ ਦੋਨੋਂ ਸਰਦਾਰ ਸੀ, ਦੋਨੋਂ ਯੰਗ ਸੀ ਤੇ ਆਪਣੇ ਬੰਦੇ ਹੁਣ ਸਾਰੇ ਉਹਦੇ ਕਰਕੇ ਟਾਰਗੇਟ ਹੁੰਦੇ ਆ ਇਹਨਾਂ ਕਰਕੇ। ਤੇ ਇਹ ਬੰਦੇ ਇਹਨਾਂ ਨੂੰ ਧਿਆਨ ਨਾਲ ਥੋੜ੍ਹਾ ਚਲਾਉਣ ਦੀ ਲੋੜ ਹੈ। ਇਹ ਜਿਹੜੇ ਯੰਗਸਟਰ ਆਏ ਇਹਨਾਂ ਨੂੰ ਪੇਸ਼ੈਂਸ ਰੱਖਣ ਦੀ ਲੋੜ ਹੈ। ਫਸਟ ਆਫ ਆਲ ਇਹਨਾਂ ਨੂੰ ਕਿਹੜਾ ਕੈਰੀਅਰ ਹਾਇਰ ਕਰਦਾ? 21 ਸਾਲ ਦਾ ਬੰਦਾ ਹੈ, ਇਹਨੂੰ ਕਿੰਨੇ ਹਾਇਰ ਕਿੰਨੇ ਕੀਤਾ ਕੈਰੀਅਰ? ਮੈਨੂੰ ਤਾਂ ਹੈਰਾਨਗੀ ਆਉਂਦੀ ਕੈਰੀਅਰਸ ਦੇ ਉੱਤੇ ਵੀ ਤੁਸੀਂ ਚਾਰ ਪੈਸੇ ਬਚਾਉਣ ਲਈ ਜਿਹੜਾ ਵੀ ਦਿਖਦਾ ਇਹਨਾਂ ਨੂੰ ਚੱਕ ਕੇ ਉਹਨਾਂ ਨੂੰ ਹਾਇਰ ਕਰ ਲੈਂਦੇ ਇਹ। ਤੇ ਇਹਨਾਂ ਨੇ ਚੱਪਲਾਂ ਪਾਈਆਂ ਹੁੰਦੀਆਂ, ਜਰਾਬਾਂ ਪਾਈਆਂ ਹੁੰਦੀਆਂ, ਨਾਲ ਚੱਪਲਾਂ ਨਾਲ ਜਰਾਬਾਂ ਦਾ ਕੀ ਕੰਬੀਨੇਸ਼ਨ ਬਣਿਆ? ਟਰੈਕ ਸੂਟ ਦੇ ਪਜਾਮੇ ਪਾਏ ਹੁੰਦੇ, ਇੰਨੇ ਅਨਪ੍ਰੋਫੈਸ਼ਨਲ ਬੰਦੇ ਆ ਇਹ ਨਵੇਂ ਆਪਣੇ ਜਿਹੜੇ ਆਏ। ਸੌਰੀ, ਸਾਰੇ ਨਹੀਂ ਇੱਦਾਂ ਦੇ ਹੈਗੇ, ਇਹ ਜਿਹੜੇ ਕਈ ਕਰਦੇ ਆ ਤਾਂ ਬਹੁਤ ਹੀ ਜ਼ਿਆਦਾ ਕੰਮ ਖਰਾਬ ਆ। ਦੇਖੋ ਫਿਰ ਇੰਨੇ ਯੰਗ 'ਚ ਬੰਦੇ 'ਚ ਤਾਂ ਵੈਸੇ ਨਹੀਂ ਪੇਸ਼ੈਂਸ ਹੁੰਦੀ, ਇਹਨਾਂ ਤਾਂ ਵੈਸੇ ਹੀ ਲਾਇਸੈਂਸ ਦੇਣ ਤੋਂ ਜਾਂ ਹਾਇਰ ਕਰਨ ਤੋਂ ਪਹਿਲਾਂ ਇਹਨਾਂ ਨੂੰ ਸੋਚਣਾ ਚਾਹੀਦਾ, ਹਾਂ ਯਾਰ ਵੀ ਇਹ ਬੰਦਾ ਆਪਾਂ ਸਹੀ ਵੀ ਹਾਇਰ ਕਰ ਰਹੇ ਹਾਂ। ਇਹਦੇ ਕੋਲ ਕਿੰਨਾ ਐਕਸਪੀਰੀਅੰਸ ਹੋਣਾ ਗੱਡੀ ਚਲਾਉਣ ਦਾ, ਕਿੰਨਾ ਐਕਸਪੀਰੀਅੰਸ ਹੋਣਾ ਜਿਹਨੂੰ ਅਮਰੀਕਾ 'ਚ ਟੋਟਲ 3 ਸਾਲ ਹੋਏ। ਕਾਰ ਰੈਗੂਲਰ ਇਹਨੇ ਕਿੰਨੀ ਦੇਰ ਚਲਾਈ ਹੋਣੀ ਹੈ 3 ਸਾਲਾਂ ਦੇ ਵਿੱਚ? ਜਿਹੜੇ ਬੰਦੇ ਨੇ ਕਾਰ ਹੀ ਨਹੀਂ ਚਲਾਈ ਉਹਨੂੰ ਤੁਸੀਂ ਸਿੱਧਾ ਟਰੱਕ ਤੇ ਚਾੜ੍ਹਤਾ। ਅਸੀਂ 12 ਸਾਲਾਂ ਬਾਅਦ ਇੱਥੇ ਟਰੱਕ ਤੇ ਚੜ੍ਹੇ ਸੀ। ਚਲੋ ਠੀਕ ਹੈ ਯਾਰ, ਤੁਸੀਂ 26 27 ਦੇ ਹੋ ਜਾਓ, ਪਹਿਲਾਂ 4-5 ਸਾਲ ਆਪਣੀ ਕਾਰ ਚਲਾ ਲਓ, ਟੈਕਸੀ ਚਲਾ ਲਓ ਜੇ ਤੁਹਾਨੂੰ ਆ ਕੇ ਪੇਪਰ ਮਾੜੇ ਮੋਟੇ ਮਿਲ ਗਏ ਆ ਉੱਥੇ ਕਾਰ ਚਲਾ ਲਓ, ਟੈਕਸੀ ਚਲਾ ਲਓ, ਜੇ ਪ੍ਰੋਪਰ ਪੇਪਰ ਹੈਗੇ, ਵਧੀਆ ਪ੍ਰੈਕਟਿਸ ਕਰੋ, ਲੋਕਾਂ ਨਾਲ ਗੱਲਬਾਤ ਕਰੋ, ਬੰਦਾ ਕਈ ਕੁਛ ਸਿੱਖਦਾ। ਤੁਸੀਂ ਸਿੱਧੇ ਟਰੱਕ ਤੇ।
ਬਿਨਾਂ ਕੋਈ ਐਕਸਪੀਰੀਅੰਸ ਦੇ, ਨਾਲੇ ਇੰਨਾ ਯੰਗ ਬੰਦੇ ਦੀ ਤਾਂ ਪੇਸ਼ੈਂਸ ਹੀ ਨਹੀਂ ਹੁੰਦੀ, ਨੈਗੋਸੀਏਸ਼ਨ ਦਾ ਕੋਈ ਜ਼ੀਰੋ ਐਕਸਪੀਰੀਅੰਸ। 3 ਸਾਲਾਂ ਜਿਹੜਾ ਨੇ ਕਿਹੜਾ ਇਹਦੇ ਕੈਰੀਅਰ ਨੇ ਐਕਸਪੀਰੀਅੰਸ ਦੇਖ ਕੇ ਇਹਨਾਂ ਨੂੰ ਹਾਇਰ ਕਰ ਲਿਆ? ਇਹ ਤਾਂ ਮੈਂ ਜਿਹੜੀ ਗਲਤੀ ਮੰਨਦਾ ਸਾਰੀ ਇਸ ਗਵਰਨਮੈਂਟ ਦੀ ਤਾਂ ਹੈਗੀ ਹੈਗੀ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤੇ, ਤੇ ਕੈਰੀਅਰ ਦੀ ਵੱਡੀ ਗਲਤੀ ਹੈ। ਨਾਲੇ ਜੋ ਸਾਰੀ ਪ੍ਰੋਬਲਮ ਜੋ ਬਾਈਡਨ ਦੀ ਕ੍ਰੀਏਟ ਕੀਤੀ ਹੋਈ, ਉਹਨੇ ਹੀ 2020 ਦੇ ਵਿੱਚ ਇਹ ਪਾਇਲਟ ਪ੍ਰੋਗਰਾਮ ਚਲਾਇਆ ਸੀ, ਹਾਂ ਵੀ ਡਰਾਈਵਰ ਸ਼ੋਰਟੇਜ ਹੈ ਤੇ ਜਿਹੜੇ ਆਂਦੇ 19 ਸਾਲ ਦੇ, 20 ਸਾਲ ਦੇ, ਹਾਇਰ ਕਰ ਲਓ। ਪਹਿਲਾਂ 21 ਸਾਲ ਤੱਕ ਦੇ ਜਿਹੜੇ ਬੰਦੇ ਹੁੰਦੇ ਸੀ, ਉਹ ਸਿਰਫ ਇੰਟਰਾ ਸਟੇਟ ਚਲਾਉਂਦੇ ਹੁੰਦੇ ਸੀ। ਜੇ ਤੁਸੀਂ ਕੈਲੀਫੋਰਨੀਆ ਰੈਜ਼ੀਡੈਂਟ, ਤੁਸੀਂ ਕੈਲੀਫੋਰਨੀਆ ਚਲਾਓਗੇ, ਜੇ ਤੁਸੀਂ ਫਲੋਰੀਡਾ ਦੇ, ਫਲੋਰੀਡਾ ਚਲਾਓਗੇ, ਨਿਊਯਾਰਕ ਦੇ, ਨਿਊਯਾਰਕ ਚਲਾਓਗੇ, ਸਟੇਟ ਤੋਂ ਬਾਹਰ ਨਹੀਂ ਜਾ ਸਕਦੇ। ਇਹਨਾਂ ਨੇ ਕਰਤਾ, ਇਹਨੇ ਪਾਇਲਟ ਪ੍ਰੋਗਰਾਮ 'ਚ ਇੰਟਰ ਸਟੇਟ ਕਰਤਾ ਵੀ ਜਾਓ ਜਿੱਥੇ ਮਰਜ਼ੀ ਜਾਓ ਤੇ ਇਹ ਸਾਰਾ ਕੁਝ ਕਰੋ, ਤੇ ਹੁਣ ਸਾਰੇ ਇਹ 'ਚ ਫਸ ਰਹੇ ਆ। ਖੈਰ, ਅਗਲੀ ਖਬਰ ਹੈਗੀ ਫਰਾਈਟ ਵੇਵਸ ਨਿਊਜ਼ ਚ ਆਈ ਹੈ। Texas trucking CEO says drivers fear being targeted under English language proficiency. ELP ਦਾ ਜਿਹੜਾ ਟੈਸਟ ਹੈ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਦਾ, ਵੀ ਟਰੱਕ ਡਰਾਈਵਰਾਂ ਨੇ ਇੰਗਲਿਸ਼ ਦਾ ਟੈਸਟ ਲਿਓ। ਇੱਕ ਟੈਕਸਸ ਟਰੱਕਿੰਗ ਕੰਪਨੀ ਦਾ CEO ਆ, ਮੇਨ ਜਿਹੜਾ ਬੌਸ ਆ, ਉਹ ਕਹਿੰਦਾ ਵੀ ਡਰਾਈਵਰ ਡਰ ਰਹੇ ਆ ਸੜਕਾਂ 'ਤੇ ਜਾਣ ਨੂੰ ਵੀ ਇਹਨਾਂ ਦਾ ਇੰਗਲਿਸ਼ ਦਾ ਟੈਸਟ ਹੋਏਗਾ। ਉਹ ਤਾਂ ਡਰਨਾ ਹੀ ਚਾਹੀਦਾ, ਡਰਾਈਵਰ ਨੂੰ ਡਰਨਾ ਚਾਹੀਦਾ ਜਿਹਨੂੰ ਇੰਗਲਿਸ਼ ਨਹੀਂ ਆਉਂਦੀ। ਤੁਸੀਂ ਇੰਗਲਿਸ਼ ਆਉਂਦੀ ਨਹੀਂ ਉਹਨੂੰ, ਅੱਗੇ ਸਾਈਨ ਕਿੱਦਾਂ ਪੜ੍ਹੇਗਾ? ਐਡੇ ਐਡੇ ਵੱਡੇ ਐਡਵਾਈਜ਼ਰੀਜ਼ ਆਉਂਦੀਆਂ, ਸਾਈਨ ਕਿੱਦਾਂ ਪੜ੍ਹ ਲੂਗਾ, ਹਨਾ? ਬੰਦੇ ਮਾਰਨ ਵਾਲੇ ਤਾਂ ਐਕਸੀਡੈਂਟ ਹੋ ਰਹੇ ਨੇ। ਫਿਰ ਇਹ CEO, ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ ਵੀ ਕੀ ਸਪੋਰਟ ਕਰ ਰਹੇ ਆ ਇਸ ਚੀਜ਼ ਨੂੰ ਵੀ ਜਿਹੜੇ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ ਉਹ ਡਰਾਈਵਰ ਫੀਅਰ ਕਰ ਰਹੇ ਆ। ਇਹਨਾਂ ਨੂੰ ਆਪਣੇ ਫੀਅਰ ਹੈ ਵੀ ਇਹਨਾਂ ਦੇ ਜਿਹੜੇ ਚੀਪ ਲੇਬਰ ਵਾਲੇ ਨੇ ਹਾਇਰ ਕੀਤੇ ਹੋਏ ਆ, ਉਹ ਨਿਕਲ ਜਾਣਗੇ ਹੱਥੋਂ ਇਹਨਾਂ ਦੇ ਹੁਣ, ਹਨਾ? ਤੇ ਜਿਹੜਾ ਬਣਾਇਆ ਇਹਨਾਂ ਨੇ ਰੂਲ ਬਣਾਇਆ ਡੋਮਿਸਾਈਲ ਨਾਨ ਡੋਮਿਸਾਈਲ, ਵੀ ਜਿਹੜਾ ਡੋਮਿਸਾਈਲ ਹੈ ਉਹ ਆਪਣੇ ਸਿਟੀਜ਼ਨ ਹੈ ਜਾਂ ਗ੍ਰੀਨ ਕਾਰਡ ਹੋਲਡਰ ਹੈ, ਦੂਜੇ ਦੂਜੇ ਨੇ। ਹਜੇ ਵੀ ਜੇ ਕੈਰੀਅਰਸ ਹਾਇਰ ਕਰ ਰਹੇ ਆ ਤਾਂ ਕੈਰੀਅਰ ਦੀ ਸਾਰੀ ਗਲਤੀ ਹੈ, ਤੇ CEO ਨੂੰ ਐਡੀ ਕੋਈ ਫੇਵਰ ਕਰਨ ਦੀ ਲੋੜ ਨਹੀਂ ਹੈਗੀ ਵੀ ਡਰਾਈਵਰ ਡਰ ਰਹੇ ਇੰਗਲਿਸ਼ ਦੇ ਟੈਸਟ ਕਰਕੇ। ਇੰਗਲਿਸ਼ ਸਿੱਖਣੀ ਚਾਹੀਦੀ ਹੈ। ਲਾਸਟ ਮੂਮੈਂਟ ਦੇ ਉੱਤੇ ਤੁਸੀਂ ਇੰਗਲਿਸ਼ ਸਿੱਖਣ ਗੁਰਦੁਆਰਿਆਂ 'ਚ ਚੱਲ ਜਾਂਦੇ ਹੋ, ਉੱਥੇ ਜਾ ਕੇ ਹਾਂ ਵੀ ਕਹਿੰਦੇ ਸਾਨੂੰ ਇੰਗਲਿਸ਼ ਦਾ ਕਲਾਸਾਂ ਦਿਓ ਇੱਦਾਂ ਐਂਡ ਤੇ। ਪਹਿਲਾਂ ਕਿਉਂ ਨਹੀਂ ਸਿੱਖਦੇ ਆਪਾਂ, ਹਨਾ? ਆਪਾਂ ਬੇਸਿਕ ਇੰਗਲਿਸ਼ ਤਾਂ ਬੰਦੇ ਨੂੰ ਆਉਣੀ ਚਾਹੀਦੀ ਆ, ਆਪਾਂ ਤਾਂ ਇਸ ਚੀਜ਼ ਦੀ ਪੂਰੀ ਫੇਵਰ 'ਚ ਆਉਣੀ ਚਾਹੀਦੀ ਆ। ਜਿਹੜੇ ਰੂਲਸ ਐਂਡ ਰੈਗੂਲੇਸ਼ਨ ਸੜਕ ਦੇ ਉੱਤੇ ਹੈਗਾ, ਉਹਨੂੰ ਫੋਲੋ ਕਰੋ, ਤੇ ਕੋਈ ਵੀ ਜਿਹੜੇ ਨਾਰਕੋਟਿਕਸ ਹੈ, ਇਹ ਤਾਂ ਖਾ ਪੀ ਕੇ ਨਹੀਂ ਚਲਾਉਣਾ ਚਾਹੀਦਾ ਕੰਮ, ਤੇ ਇਹ ਤਾਂ ਬਹੁਤ ਗਲਤ ਗੱਲ ਆ। ਦੇਖੋ, ਇਹ 'ਚ ਇਹ ਗੱਲ ਨਹੀਂ ਹੈਗੀ ਵੀ ਗੋਰੇ ਨੇ ਵੀ ਕੀਤਾ ਤੇ ਇਹਨੇ ਵੀ ਕੀਤਾ, ਤੇ ਬਲੇਮ ਗੇਮ ਥੋੜ੍ਹੀ ਚੱਲਦੀ ਇੱਥੇ। ਹੁਣ ਜਿਹਨੇ ਕੀਤਾ ਉਹਨੇ ਕੀਤਾ, ਤਿੰਨ ਬੰਦੇ ਮਰ ਗਏ ਲੇਟਲੀ। ਆਪਾਂ ਪਹਿਲੇ ਪਿਕਚਰ 'ਚ ਸੀਗੇ, ਹੁਣ ਸਾਰੇ ਜਿਹੜੇ ਲਾਅ ਅਬਾਈਡਿੰਗ ਹੈਗੇ, ਜਿਹੜੇ ਲਾਅ ਨੂੰ ਕਾਨੂੰਨ ਨੂੰ ਮੰਨਣ ਵਾਲੇ, ਉਹ ਵੀ ਇਹ ਚੀਜ਼ 'ਚ ਫਸ ਜਾਂਦੇ ਇਹਨਾਂ ਚੀਜ਼ਾਂ ਕਰਕੇ। ਅਗਲੀ ਖਬਰ ਹੈ ਦੋਸਤੋ, USDA announces SNAP benefits will not be issued in November. ਨਵੰਬਰ ਦੇ ਵਿੱਚ ਜਿਹੜੇ ਸਨੈਪ ਬੈਨੀਫਿਟ ਆ, ਸਪਲੀਮੈਂਟਲ ਨਿਊਟ੍ਰੀਸ਼ਨ ਅਸਿਸਟੈਂਸ ਪ੍ਰੋਗਰਾਮ, ਜਿਹੜੇ ਫੂਡ ਸਟੈਂਪਾਂ ਵਗੈਰਾ ਲੈਂਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਵੇਗਾ। ਉਹ ਮਤਲਬ ਨਵੰਬਰ ਦੇ ਵਿੱਚ ਬੰਦ ਹੋ ਜਾਣੇ, ਗਵਰਨਮੈਂਟ ਸ਼ਟਡਾਊਨ ਆ, ਉਹ ਫੰਡਸ ਓਵਰ ਹੋ ਚੁੱਕੇ ਆ। ਇਹ ਕੈਰੋਲਿਨ ਲੈਵਿਟ ਹੈ ਜਿਹੜੀ ਵਾਈਟ ਹਾਊਸ ਦੀ ਪ੍ਰੈਸ ਸੈਕਟਰੀ, ਉਹਨਾਂ ਨੇ ਇਹ ਬਿਆਨ ਦਿੱਤਾ। ਅਗਲੀ ਖਬਰ ਹੈਗੀ ਯੈਲੋ ਹੈਮਰ ਨਿਊਜ਼ ਤੋਂ, This is what happens when we hand out CDL to people who can't read or speak English. ਇਹ ਕਹਿੰਦਾ ਕੁਝ ਹੁੰਦਾ ਜਦੋਂ ਆਪਾਂ CDL licence ਦੇ ਦਿੰਦੇ ਆ ਜਿਹੜੇ ਇੰਗਲਿਸ਼ ਰੀਡ ਤੇ ਸਪੀਕ ਨਹੀਂ ਕਰ ਸਕਦੇ। ਇਹ ਕਿਹਾ US senator Tommy ਟਰਬਰਵਿਲ, ਰਿਪਬਲਿਕਨ ਔਬਨ ਦੇ ਹੈਗੇ ਇਹ ਆਪਣੇ ਸੈਨੇਟਰ। ਇਹਨਾਂ ਨੇ ਰੀਸੈਂਟਲੀ ਬਿੱਲ ਪ੍ਰਪੋਜ਼ ਕੀਤਾ, recently proposed legislation to make English literacy a requirement to obtain a CDL. ਇਹ ਕਹਿੰਦਾ ਜਿਹੜਾ ਇੰਗਲਿਸ਼ ਦਾ ਟੈਸਟ, ਜਿੱਦਾਂ ਆਪਾਂ ਸਿਟੀਜ਼ਨਸ਼ਿਪ ਦਾ ਟੈਸਟ ਦੇਣ ਜਾਂਦੇ ਆ ਉਹਦੇ ਨਾਲ, ਸਿਵਿਕ ਦੇ ਨਾਲ, ਹਿਸਟਰੀ ਦੇ ਨਾਲ, ਉੱਦਾਂ ਹੀ ਜਿਹੜਾ ਟਰੱਕ ਦਾ ਲਾਇਸੈਂਸ ਜਿਹਨੇ ਲੈਣਾ, CDL ਲੈਣਾ, ਕਮਰਸ਼ੀਅਲ ਡਰਾਈਵਰ ਲਾਇਸੈਂਸ, ਉਹਨਾਂ ਨੂੰ ਇੰਗਲਿਸ਼ ਲਿਟਰੇਸੀ ਦਾ ਟੈਸਟ ਹੋਣਾ ਚਾਹੀਦਾ ਉਹਨਾਂ ਦਾ, ਇਨ ਐਡੀਸ਼ਨ ਟੂ ਜਿਹੜਾ ਆਪਾਂ ਉਹ ਕਹਿੰਦੇ ਇੰਗਲਿਸ਼ ਦਾ ਟੈਸਟ ਲਓ, ਰਿਟਨ ਤੇ ਰਾਈਟਿੰਗ, ਉਹਦੇ ਨਾਲ ਜਿਹੜਾ ਆਪਾਂ ਜਨਰਲ ਨੌਲੇਜ, ਏਅਰ ਬ੍ਰੇਕਸ ਤੇ ਕੰਬੀਨੇਸ਼ਨ। ਤੇ ਪਹਿਲਾਂ ਤਿੰਨ ਟੈਸਟ ਹੁੰਦੇ ਸੀ, ਉਹ ਕਹਿੰਦੇ ਨਾਲ ਇੰਗਲਿਸ਼ ਰੀਡਿੰਗ ਰਾਈਟਿੰਗ ਲਓ। ਇਹ ਹਜੇ ਲਾਅ ਨਹੀਂ ਬਣਿਆ, ਇਹਨਾਂ ਨੇ ਇਹ ਬਿੱਲ ਪ੍ਰਪੋਜ਼ ਕੀਤਾ ਇਹਨੂੰ ਲੈਜਿਸਲੇਸ਼ਨ ਬਣਾਉਣ ਲਈ ਤੇ ਇਹ ਪਾਸ ਹੋ ਜਾਣਾ ਆਪਣੇ, ਕਿਉਂਕਿ ਰਿਪਬਲਿਕਨਸ ਦੀ ਮੈਜੋਰਟੀ ਹੈ ਸੈਨੇਟ 'ਚ ਤੇ ਹਾਊਸ 'ਚ। ਹੋਣਾ ਵੀ ਚਾਹੀਦਾ, ਇੰਗਲਿਸ਼ ਆਣੀ ਥੋੜੀ ਬੇਸਿਕ ਜ਼ਰੂਰੀ ਆ। ਇਹ ਜਿਹੜੇ ਬੰਦੇ ਨਹੀਂ ਸਿੱਖ ਰਹੇ, ਚਲੋ ਇਦਾਂ ਧੱਕੇ ਨਾਲ ਹੀ ਆਊਗੀ ਫਿਰ, ਹਨਾ, ਜਿਹਨੂੰ ਸ਼ੌਂਕ ਆ ਟਰੱਕ ਚਲਾਉਣ ਦਾ। Florida sues Washington, California over commercial driver license for undocumented truck driver after deadly crash in Florida. ਇਹ ਹੈਗੀ ਹੈ ਸੋਰਸ 1 ਦੀ ਨਿਊਜ਼। ਇਹ ਉਹਨਾਂ ਨੇ ਫਲੋਰੀਡਾ ਦੀ ਜਿਹੜੀ ਗਵਰਨਮੈਂਟ ਹੈ, ਇਹਨਾਂ ਨੇ ਸੂ ਕੀਤਾ ਕੈਲੀਫੋਰਨੀਆ ਤੇ ਵਾਸ਼ਿੰਗਟਨ ਤੇ ਵੀ ਤੁਸੀਂ ਅਨਡਾਕੂਮੈਂਟਡ ਤੇ ਜਿਹੜਾ ਨਾਨ ਡੋਮਿਸਾਈਲ ਸੀਗਾ, ਉਹਨੂੰ ਤੁਸੀਂ CDL licence ਕਿਉਂ ਦਿੱਤਾ? ਇਹ ਇਸ ਸੀਰੀਅਸ ਬਿਜ਼ਨਸ CDL। ਤੇ ਇਹਨਾਂ ਨੇ ਕਿਹਾ ਜਿਹੜੇ ਬੰਦੇ ਹੈ, ਇਹ ਪਹਿਲਾਂ ਬਿਆਨ ਦਿੱਤਾ ਸੀ ਵੀ ਜਿਹੜੇ ਵਰਕ ਪਰਮਿਟਸ ਤੇ ਹੁੰਦੇ ਆ ਜਾਂ ਪੋਲੀਟੀਕਲ ਅਸਾਈਲੀਜ਼ ਹੈ ਜਾਂ ਰਿਫਿਊਜੀਜ਼ ਹੈ, ਇਹਨਾਂ ਦੀ ਆਪਣੇ ਕੰਟਰੀ ਦੇ ਵਿੱਚ ਟਰਬਲ ਹੁੰਦੇ ਆ ਤੇ ਇਹਨਾਂ ਨੂੰ ਆਪਾਂ ਇੱਥੇ ਟਰਸਟ ਨਹੀਂ ਕਰ ਸਕਦੇ। ਇਹ ਸਾਰੀਆਂ ਗੱਲਾਂ ਐਕਸੀਡੈਂਟ ਤੋਂ ਬਾਅਦ ਉੱਠੀਆਂ, ਪਹਿਲਾਂ ਨਹੀਂ ਸੀਗੀ ਇਹ। Anyway, CDL is a federal thing ਹੈ, ਫੈਡਰਲ ਦੇ ਅੰਡਰ ਆ ਜਾਂਦਾ। ਜਿਹੜਾ ਕਾਰ ਦਾ ਲਾਇਸੈਂਸ ਹੁੰਦਾ ਜਾਂ ਟੈਕਸੀ ਦਾ ਹੁੰਦਾ, ਉਹ ਸਟੇਟ ਗਵਰਨਮੈਂਟ ਦੇ ਥੱਲੇ ਹੁੰਦਾ ਤੇ ਜਿਹੜਾ CDL ਹੁੰਦਾ, ਇਹ ਫੈਡਰਲ ਗਵਰਨਮੈਂਟ ਦੇ ਥੱਲੇ ਹੁੰਦਾ। ਤੇ ਇਸ ਲਈ ਸ਼ਾਨ ਡਫੀ ਨੇ ਇਹ ਚੀਜ਼ ਕਹੀ ਹੈ ਵੀ ਇਹ ਬੰਦਿਆਂ ਨੂੰ ਇਹਨਾਂ ਨੇ ਦਿੱਤਾ। ਤੇ ਜਿਹੜੀ ਫਲੋਰੀਡਾ ਦੀ ਜਿਹੜੀ ਗਵਰਨਮੈਂਟ ਹੈ, ਉਹਨਾਂ ਨੇ ਸੂ ਕੀਤਾ ਵਾਸ਼ਿੰਗਟਨ ਤੇ ਕੈਲੀਫੋਰਨੀਆ ਨੂੰ, ਤੁਸੀਂ ਵੀ ਇਹ ਜਿਹੜੇ ਕੁਆਲੀਫਾਈਡ ਬੰਦੇ ਜਾਂ ਅੰਡਰ ਕੁਆਲੀਫਾਈਡ ਬੰਦੇ, ਤੁਸੀਂ ਇਹਨਾਂ ਨੂੰ ਲਾਇਸੈਂਸ ਇਸ਼ੂ ਕਰ ਰਹੇ ਹੋ। ਤੇ ਹੁਣ ਤਾਂ ਉਹਨਾਂ ਨੇ ਖੈਰ ਜਿਹੜੇ ਮੈਡੀਕਲ ਸਬਮਿਟ ਕਰਾਉਣਾ ਜਾਂ ਇੰਸ਼ੋਰੈਂਸ ਲੈਣੀ ਹੈ ਤੇ ਜਾਂ ਆਪਣੇ ਰਜਿਸਟ੍ਰੇਸ਼ਨ ਲੈਣੀ ਹੈ ਆਪਣੇ ਟਰੱਕ ਦੀ ਜਾਂ ਕੁਛ ਵੀ, ਉਹਦੇ ਉੱਤੇ ਬੜੇ ਇਸ਼ੂਜ਼ ਆਲਰੇਡੀ ਆਉਣ ਲੱਗ ਪਏ। Duffy say he doesn't want air traffic controllers driving Uber during shutdown. ਇਹ ਜਿਹੜੇ ਹੁਣ ਏਅਰ ਕੰਟਰੋਲਰਸ ਹੁੰਦੇ, ਜਿਹੜੇ ਆਪਣੇ ਪਲੇਨਸ ਨੂੰ ਲੈਂਡ ਕਰਾਉਣਾ ਜਾਂ ਉੱਤੇ ਆਪਣੇ ਡਿਪਾਰਟ ਕਰਾਉਣਾ, ਉਹਦੀਆਂ ਡਾਇਰੈਕਸ਼ਨਸ ਦਿੰਦੇ ਆ, ਕੋਆਰਡੀਨੇਟਸ ਵਗੈਰਾ ਦਿੰਦੇ, ਹਾਂ ਵੀ ਹੁਣ ਉਤਰਨ ਦਾ ਠੀਕ ਟਾਈਮ ਹੈ ਜਾਂ ਇੱਦਾਂ ਇੱਥੇ ਇੱਥੇ ਉਤਰੋ, ਹੈ ਨਾ। ਜਿਹੜੇ ਪੂਰੇ ਉਹ ਵੀ ਦਿੰਦੇ ਕੋਆਰਡੀਨੇਟਸ ਤੇ ਉੱਤੇ ਵੀ ਬੈਠੇ ਹੁੰਦੇ ਟਾਵਰ 'ਚ ਵੀ, ਉਹ ਹੁੰਦੇ ਏਅਰ ਟ੍ਰੈਫਿਕ ਕੰਟਰੋਲਰਸ। ਤੇ ਹੁਣ ਉਹ ਉਬਰ ਚਲਾਉਣ ਲੱਗ ਪਏ ਕਿਉਂਕਿ ਗਵਰਨਮੈਂਟ ਸ਼ਟਡਾਊਨ ਹੋਈ ਹੈ, ਫੈਡਰਲ ਦੇ ਅੰਡਰ ਆਉਂਦੇ, ਜਿਹੜੀ ਫੈਡਰਲ ਗਵਰਨਮੈਂਟ ਦੇ ਅੰਡਰ ਆਉਂਦੇ ਆ ਇਹ ਆਪਣੇ, ਇਹਨਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਇਸ ਟਾਈਮ ਤੇ ਉਹਨਾਂ ਦੇ ਖਰਚੇ ਵੀ ਚਲਾਣੇ ਉਹਨਾਂ ਨੇ ਆਪਣੇ, ਉਹ ਉਬਰ ਚਲਾਉਣ ਲੱਗ ਪਏ। ਜਿਹੜੇ ਸੈਕਟਰੀ ਸ਼ੌਨ ਡਫੀ ਹੈਗੇ, ਜਿਹੜੇ ਆਪਣੇ DOT trucking ਦੇ ਵੀ ਆ ਤੇ ਉਹਦੇ ਅੰਡਰ ਹੀ ਜਿਹੜੇ ਪਲੇਨ, ਏਅਰਪੋਰਟਸ ਤੇ ਸਾਰਾ ਕੁਝ, ਬ੍ਰਿਜਸ ਐਂਡ ਟਨਲ ਤੇ ਸਾਰਾ ਕੁਝ ਸੈਕਟਰੀ ਆਫ ਟਰਾਂਸਪੋਰਟੇਸ਼ਨ ਦੇ ਥੱਲੇ ਹੀ ਆਉਂਦਾ। ਉਹਨਾਂ ਨੇ ਕਿਹਾ ਵੀ ਤੁਸੀਂ ਉਬਰ ਨਾ ਚਲਾਓ, ਤੁਸੀਂ ਇੱਥੇ ਕੰਮ ਤੇ ਵਾਪਸ ਆਓ, ਆਪਾਂ ਲੇਟਰ ਔਨ ਦੇਖਾਂਗੇ ਵੀ ਤੁਹਾਡੀਆਂ ਤਨਖਾਹਾਂ ਦਾ ਕੀ ਕਰਨਾ। ਖੈਰ, 2 ਵੀਕ ਹੋ ਗਏ, ਤਨਖਾਹਾਂ ਤਾਂ ਮਿਲੀਆਂ ਨਹੀਂ, ਹੁਣ 23 ਦਿਨ ਹੋ ਗਏ, ਤੀਜਾ ਵੀਕ ਹੋ ਜਾਣਾ ਜਦੋਂ ਵਿਚਾਰਿਆਂ ਨੂੰ ਤਨਖਾਹਾਂ ਨਹੀਂ ਮਿਲੀਆਂ। ਬਹੁਤ ਔਖਾ ਹੈ ਤੇ ਪੇ ਚੈੱਕ ਟੂ ਪੇ ਚੈੱਕ ਤਾਂ ਕੰਮ ਚੱਲਦੇ ਆ, ਤਾਂ ਕਹਿਣ ਦੀਆਂ ਗੱਲਾਂ ਵੀ ਅਮਰੀਕਾ 'ਚ ਇਹ ਤੇ ਉਹ ਆ, ਇਹ ਤਾਂ ਸਾਨੂੰ ਪਤਾ ਆਪਾਂ ਕਿੱਦਾਂ ਇੱਥੇ ਗੁਜ਼ਾਰੇ ਕਰੀਦੇ ਆ, ਹਨਾ। CNN ਦੀ ਖਬਰ ਹੈ ਇਹਨਾਂ ਦੇ ਸੋਰਸ ਦੀ, ICE messy efforts to hire 10,000 more deportation officer. ICE ਹੈ ਜਿਹੜੀ ਆਪਣੇ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਵਾਲੇ ਹੈਗੇ, ਇਹ ਕਹਿੰਦੇ 10,000 ਬੰਦਾ ਹੋਰ ਹਾਇਰ ਕਰੋ ਡੈਪੋਟੇਸ਼ਨ ਆਫੀਸਰ, ਜਿਹੜੇ ਸਿਰਫ ਡਿਪੋਰਟ ਕਰਨਗੇ ਫਾਸਟ ਟਰੈਕ ਦੇ ਉੱਤੇ। ਵੀ ਇਹ ਹਜੇ ਜਿਹੜਾ ਕੰਮ ਚੱਲ ਰਿਹਾ ਇਹਨਾਂ ਨੂੰ ਸਲੋ ਲੱਗ ਰਿਹਾ, ਇਹ ਕਹਿੰਦੇ ਇਹਨੂੰ ਤੇਜ਼ ਕਰਨ ਲਈ 10,000 ਬੰਦਾ ਹੋਰ ਹਾਇਰ ਕਰ ਰਹੇ ਨੇ ਇਹ ਵੈਰੀ ਕੁਇਕਲੀ, ਕਿਉਂਕਿ ਇਹ ਪ੍ਰੈਜ਼ੀਡੈਂਟ ਟਰੰਪ ਦਾ ਜਿਹੜਾ ਬਿਗ ਬਿਊਟੀਫੁਲ ਬਿੱਲ ਪਾਸ ਹੋਇਆ ਸੀ, ਉਹ 'ਚ ਇਹਨਾਂ ਨੂੰ ਕਾਫੀ ਪੈਸੇ ਮਿਲੇ ਆ ਤੇ ਇਹ ਚੀਜ਼ ਦਾ ਉਹਨਾਂ ਨੇ ਇਹਨੂੰ ਫਾਸਟ ਟਰੈਕ ਤੇ ਲਿਆਉਣ ਲਈ ਕਹਿੰਦੇ ਹੋਰ ਬੰਦੇ 10,000 ਹਾਇਰ ਕਰੋ ਡੈਪੂਟੇਸ਼ਨ ਆਫੀਸਰਸ ਇਮੀਗ੍ਰੇਸ਼ਨ 'ਚ। ਗਲੋਬਲ ਨਿਊਜ਼ ਦੀ ਖਬਰ ਹੈ ਇਹ, ਕਿਊਬਿਕ ਵਰਕਰਸ ਲੇਡ ਆਫ। ਇਹ ਜਿਹੜੇ ਆਪਣੇ ਟਰੱਕਾਂ ਦੇ ਪਾਰਟਸ ਵਗੈਰਾ ਕਿਊਬਿਕ 'ਚ ਬਹੁਤ ਬੰਦੇ ਕੈਨੇਡਾ 'ਚ, ਉੱਥੇ ਮੌਂਟਰੀਅਲ 'ਚ, ਤੇ ਉਹ ਕਹਿੰਦੇ ਲੇ ਆਫ ਕਰਤੇ ਉਹਨਾਂ ਨੇ ਵਰਕਰ, ਜਿਹੜੀਆਂ ਟ੍ਰੇਡ ਦੀਆਂ ਟੈਂਸ਼ਨਸ ਚੱਲ ਰਹੀਆਂ ਦੋਨੋਂ ਕੰਟਰੀਆਂ ਦੇ ਵਿੱਚ ਤੇ ਉਹ ਸਮਾਨ ਇੰਨਾ ਆਉਣ ਜਾਣ ਹੋ ਨਹੀਂ ਰਹੀ ਤੇ ਉਹਦੇ ਕਰਕੇ ਹਜੇ ਤੱਕ ਇਹਦਾ ਕੋਈ ਸੋਲਿਊਸ਼ਨ ਦਿਖ ਨਹੀਂ ਰਿਹਾ ਟੈਰਿਫਸ ਦਾ, ਤੇ ਉਹਦੇ ਕਰਕੇ ਉਹਨਾਂ ਨੇ ਕਾਫੀ ਵਰਕਰ ਉੱਥੇ ਕਿਊਬਿਕ 'ਚ ਲੇ ਆਫ ਕਰਤੇ ਨੇ। USDOT boss Secretary Sean Duffy ਦੀ ਗੱਲ ਹੋ ਰਹੀ ਹੈ, speaks out on a video of wrong way truck driver traveling through Indiana toll booth. Indiana ਦੇ ਟੋਲ ਬੂਥ 'ਚੋਂ ਦੇਸੀ ਬੰਦਾ ਸੀ, ਉਹ ਟਰੱਕ ਲੈ ਕੇ ਜਿੱਧਰੋਂ ਟਰੱਕ ਆਉਂਦੇ ਆ ਉੱਧਰੋਂ ਟਰੱਕ ਲੈ ਕੇ ਜਾ ਰਿਹਾ ਸੀ ਤੇ ਇੱਕ ਗੋਰੇ ਨੇ ਉਹਨੂੰ, ਟਰੱਕ ਡਰਾਈਵਰ ਨੇ ਉਹਦੇ ਨਾਲ ਵਿੰਡੋ ਨਾਲ ਵਿੰਡੋ ਲਾ ਲਈ, ਹਾਂ ਵੀ ਤੂੰ ਕਿੱਧਰ ਜਾ ਰਿਹਾ, ਇਹ ਰੋਂਗ ਵੇ 'ਚ ਜਾ ਰਿਹਾ। ਤੇ ਇਹ ਦੇਖ ਲਓ ਹੁਣ ਆਪਣੇ ਬੰਦਿਆਂ ਦੀ ਕਿੰਨੀ ਕੁ ਸੀਰੀਅਸਨੈਸ ਹੈਗੀ ਜਾਂ ਕਿੰਨਾ ਕੁ ਇਹ ਦੇਖਦੇ ਨੇ ਜਦੋਂ ਰੋਂਗ ਵੇ 'ਚ ਜਾਂਦੇ ਨੇ। ਤੇ Sean Duffy said he did the right thing reporting the truck driver the wrong way to police. ਜਿਹੜਾ trucker, sorry, reporting to trucker driving the wrong way to police. ਇਹ ਜਿਹੜਾ ਟਰੱਕਰ ਰੋਂਗ ਵੇ 'ਚ ਜਾ ਰਿਹਾ ਸੀਗਾ ਤੇ ਉਹ ਜਿਹੜਾ ਪੁਲਿਸ ਨੇ, ਦੂਜੇ ਬੰਦੇ ਨੇ ਦੇਖ ਲਿਆ, ਹਾਂ ਵੀ ਤੂੰ ਫੈਲਨੀ ਕਰ ਰਿਹਾ, ਤੂੰ ਇਹ ਬਹੁਤ ਵੱਡਾ ਐਕਸੀਡੈਂਟ ਹੋ ਸਕਦਾ, ਤੂੰ ਰੋਂਗ ਵੇ ਤੇ ਜਾ ਰਿਹਾ। ਉਹਨੇ ਨਾਲੋਂ ਨਾਲ ਉਹਦਾ DOT number ਲੈ ਕੇ ਤੇ ਪੁਲਿਸ ਨੂੰ ਰਿਪੋਰਟ ਕੀਤਾ ਵੀ ਇਹ ਬੰਦਾ ਗਲਤ ਰਸਤੇ 'ਤੇ ਜਾ ਰਿਹਾ, ਇਹ 'ਤੇ ਐਕਸ਼ਨ ਲਓ। ਤੇ ਨਾਲ ਹੀ ਉਹ ਵੀਡੀਓ ਜਦੋਂ ਵਾਇਰਲ ਹੋ ਗਿਆ, ਉਹ ਸ਼ੌਨ ਡਫੀ ਨੇ ਉਹਨੂੰ ਇਨਵਾਈਟ ਵੀ ਕੀਤਾ ਟਰੱਕਰ ਨੂੰ, ਜਿਹਨੇ ਉਹਨੂੰ ਰੋਕ ਕੇ ਗੋਰੇ ਨੇ ਉਹਨੂੰ ਦੇਸੀ ਨੂੰ ਕਿਹਾ ਸੀ, ਹਾਂ ਯਾਰ ਤੂੰ ਰੋਂਗ ਵੇ ਜਾ ਰਿਹਾ, you are committing a felony.
This easily could have ended in disaster. ਉਹ ਕਹਿੰਦੇ, ਜਿਹੜੇ ਸ਼ੌਨ ਡਫੀ ਕਹਿੰਦੇ, ਇਹ ਬੜਾ ਤਗੜਾ ਐਕਸੀਡੈਂਟ ਹੋ ਸਕਦਾ, ਡਿਜ਼ਾਸਟਰ ਹੋ ਸਕਦਾ। ਰੋਂਗ ਵੇ ਦੇ ਵਿੱਚ ਟਰੱਕ ਡਰਾਈਵਰ ਜਾ ਰਿਹਾ ਸੀ, ਉਹਨੂੰ ਪਤਾ ਨਹੀਂ ਸੀ। ਤਾਂ ਹੀ ਕਹਿੰਦੇ ਜਿਹੜੇ CDL hand out ਕਰਨੇ ਆ, ਕਿ ਉਹਨਾਂ ਨੂੰ ਦਿਓ ਜਿਹਨਾਂ ਨੂੰ ਸਾਈਨ ਪੜ੍ਹਨੇ ਆਉਂਦੇ ਪ੍ਰੋਪਰ, ਹਨਾ। Foreign truck drivers not being able to understand the rules of the road is a crisis that is putting lives in danger. USDOT is doing the work to fix it and save lives. USDOT ਕਹਿੰਦੇ ਇੱਥੇ ਕੰਮ ਕਰ ਰਹੀ ਹੈ, ਜਿਹੜੇ ਫੋਰਨ ਦੇ ਡਰਾਈਵਰਸ ਆ, ਇਹਨਾਂ ਨੂੰ ਪਤਾ, ਇਹਨਾਂ ਨੂੰ ਰੀਡਿੰਗ ਰਾਈਟਿੰਗ ਨਹੀਂ ਆਉਂਦੀ ਤੇ ਜਿਹੜੇ ਜਿਹੜੇ ਰੋਡ ਦੇ ਰੂਲਸ ਨਹੀਂ ਇਹਨਾਂ ਨੂੰ ਫੋਲੋ ਕਰਨੇ ਆਉਂਦੇ, ਇਸ ਲਈ ਇਹ ਸਾਰਿਆਂ ਦੀ ਜਾਨ ਡੇਂਜਰ ਚ ਪਾ ਰਹੇ ਆ। ਤੇ ਜਿਹੜੀ USDOT ਹੈ, ਉਹ ਇਹਦੇ ਉੱਤੇ ਵਰਕ ਕਰ ਰਹੀ ਹੈ ਵੀ ਇਹਨਾਂ ਨੂੰ ਫਿਕਸ ਕੀਤਾ ਜਾਵੇ, ਜਿਹੜੇ ਨਾਨ ਡੋਮਿਸਾਈਲ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਜਿੱਦਾਂ ਹੁਣ ਯੰਗ ਬੰਦੇ ਕਰ ਰਹੇ ਐਕਸੀਡੈਂਟ ਤੇ ਇਹਨਾਂ ਤੇ ਨੋਟਿਸ ਲਿਆ ਜਾਵੇ ਵੀ ਕੀ ਇਹਨਾਂ ਦਾ ਐਕਸਪੀਰੀਅੰਸ ਹੈ, ਕੈਰੀਅਰਸ ਨੂੰ ਕਿੱਦਾਂ ਹਾਇਰ ਕਰ ਰਹੇ। ਜੇ ਤੁਸੀਂ ਸ਼ੌਨ ਡਫੀ ਦੀ ਸਾਈਟ ਤੇ ਜਾ ਕੇ ਦੇਖੋ, ਉਹ ਵੀ ਇਹੀ ਗੱਲ ਕਹਿ ਰਹੇ ਆ, ਬੰਦੇ ਅਮੈਰੀਕਾ ਚ ਆਏ ਨੂੰ ਹੋਏ 3 ਸਾਲ ਹੋਏ ਨੇ, ਕਿੰਨੀ ਕਾਰ ਚਲਾਈ ਹੋਏਗੀ, ਉਹਨੂੰ ਕਾਰ ਚਲਾਉਣ ਦਾ ਕਿੰਨਾ ਐਕਸਪੀਰੀਅੰਸ ਹੋਏਗਾ, ਜਿਹੜਾ ਇਹ 53 ਫੁੱਟ ਟ੍ਰੇਲਰ ਤੇ 20 22 ਫੁੱਟ ਲੰਬਾ ਟਰੱਕ, 73 75 ਫੁੱਟ ਲੰਬਾ ਵਾਹੀਕਲ ਲੈ ਕੇ ਸੜਕ ਦੇ ਉੱਤੇ ਜਾ ਰਹੇ ਆ। ਉਹਨਾਂ ਨੇ ਕਹੀਆਂ ਹੋਈਆਂ ਗੱਲਾਂ ਵੀ ਇਹ ਬੰਦੇ ਨੂੰ ਕਾਰ ਦਾ ਐਕਸਪੀਰੀਅੰਸ ਹੈ ਨਹੀਂ, ਇਹ ਕਿਹੜੇ ਕੈਰੀਅਰ ਨੇ ਇਹਨੂੰ ਹਾਇਰ ਕਰ ਲਿਆ, ਉਹਨੇ ਇਹਦਾ ਕੀ ਐਕਸਪੀਰੀਅੰਸ ਦੇਖਿਆ। ਇਹ ਹੁਣ ਜਦੋਂ ਕੈਰੀਅਰਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਇਦਾਂ ਦੀ। That's very good. ICE detains AMC manager of a year. Sorry, ICE detains AMC manager of the year at green card interview. ਇਹ ਕਿਸੇ ਕਿਸੇ ਦੀ ਵਾਈਫ ਨੇ ਕਿਹਾ, ਉਹ ਬੰਦਾ AMC ਜਿਹੜੇ ਮੂਵੀ ਥੀਏਟਰ ਹੁੰਦੇ, ਉਹਦਾ ਮੈਨੇਜਰ ਆਫ the year ਬਣਾਇਆ ਸੀ ਉਹਨੂੰ, ਵੀ ਬੜਾ ਵਧੀਆ ਮੈਨੇਜਰ ਸੀ। ਉਹ ਗ੍ਰੀਨ ਕਾਰਡ ਦੀ ਵਿਆਹ ਦੀ ਇੰਟਰਵਿਊ ਦੇਣ ਗਿਆ ਤੇ ਆਈਸ ਨੇ ਉਹਨੂੰ ਰੱਖ ਲਿਆ। ਨਿਊਜ਼ ਵੀਕ ਦੀ ਇਹ ਖਬਰ ਸੀ। Wave of trucking companies file for Chapter 11 bankruptcy. ਹੁਣ ਬੈਂਕਰਪਸੀ ਕਾਫੀ ਫਾਈਲ ਕਰ ਰਹੇ ਟਰੱਕਿੰਗ ਵਾਲੇ, ਵੀ ਜਿਹੜੇ ਹਾਇਰ ਐਕਸਪੈਂਸਿਸ ਕਾਫੀ ਹੈਗੇ ਟਰੱਕਿੰਗ ਦੇ ਤੇ ਉਹਦੇ ਕਰਕੇ ਉਹ ਕਾਫੀ ਜ਼ਿਆਦਾ ਬੈਂਕਰਪਸੀ। ਅਕਤੂਬਰ 'ਚ ਕਹਿੰਦੇ ਸਭ ਤੋਂ ਜ਼ਿਆਦਾ ਬੈਂਕਰਪਸੀਜ਼ ਫਾਈਲ ਹੋਈਆਂ, ਕਿਉਂਕਿ ਇਹ ਜਿਹੜੇ ਟਰੱਕਿੰਗ ਕੋਸਟ ਹੈ, ਇੰਸ਼ੋਰੈਂਸ ਦੀ ਕੋਸਟ ਹੈ, ਪੇਮੈਂਟਸ ਹੈ, IFTA and all that stuff, ਤੇ ਕਾਫੀ ਕੁਛ ਹੈ। ਤੇ ਡਰਾਈਵਰ ਆਪਣੀਆਂ ਪੂਰੀਆਂ ਵੇਜਿਸ ਮੰਗ ਰਹੇ ਆ ਤੇ ਲੋਡ ਦੇ ਇੰਨੇ ਪ੍ਰਾਈਸਿਸ ਹੈ ਨਹੀਂ, ਉਹਦੇ ਕਰਕੇ ਕਾਫੀ ਚੈਪਟਰ 11 ਦੀਆਂ ਬੈਂਕਰਪਸੀਜ਼ ਜਿਹੜੀਆਂ ਟਰੱਕਿੰਗ ਕੰਪਨੀਆਂ ਨੇ ਫਾਈਲ ਕੀਤੀਆਂ ਹੈਗੀਆਂ। ਪੈਲੋਸੀ ਸੇਸ, ਜਿਹੜੀ Nancy Pelosi, former Speaker of the House, Pelosi says police may arrest federal agents who violate California law. ਕਹਿੰਦੇ ਜਿਹੜੇ ਆਈਸ ਦੇ ਏਜੰਟਸ ਨੂੰ ਪੁਲਿਸ ਨੂੰ ਫੜਨਾ ਚਾਹੀਦਾ, ਜਿਹੜੇ ਬੰਦੇ ਇਹ ਕੈਲੀਫੋਰਨੀਆ ਦੇ ਗਵਰਨਰ ਦਾ ਲਾਅ ਹੈਗਾ ਵੀ ਕੈਲੀਫੋਰਨੀਆ ਗਵਰਨਮੈਂਟ ਦਾ ਲਾਅ ਹੈਗਾ ਵੀ ਇੱਦਾਂ ਤੁਸੀਂ ਇਮੀਗ੍ਰੈਂਟਸ ਨੂੰ ਇੱਦਾਂ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਇਹ ਸੈਂਕਚੁਅਰੀ ਸਟੇਟਸ ਆ, ਇੱਥੇ ਜਿਹੜੇ ਫੈਡਰਲੀ ਇਹ ਪ੍ਰੋਟੈਕਟਿਡ ਹੁੰਦੇ ਆ। ਜਿਹੜੇ ਇਲੀਗਲ ਜਿਹੜੇ ਇਮੀਗ੍ਰੈਂਟਸ ਹੁੰਦੇ ਜਾਂ ਮਾਈਗ੍ਰੈਂਟਸ ਹੁੰਦੇ ਆ, ਇਹਨਾਂ ਨੂੰ ਸਿੱਧਾ ਆਈਸ ਵਾਲੇ ਇੱਦਾਂ ਡਿਟੇਨ ਨਹੀਂ ਕਰ ਸਕਦੇ। ਇਨਹਿਊਮਨ, ਉਹ ਕਹਿੰਦੇ ਇਹਨਾਂ ਨੂੰ ਅਰੈਸਟ ਕਰਨਾ ਚਾਹੀਦਾ। ਦੱਸੋ, ਪੋਸੀਬਲ ਤਾਂ ਨਹੀਂ ਹੈਗਾ, ਖੈਰ ਖਬਰਾਂ ਹੀ ਆ, ਹਨਾ।
Illegal immigrant trucker accused in fatal crash released by Biden admin after 2022 border crossing. ਇਹ 2022 ਚ ਆਇਆ ਸੀ ਜਸ਼ਨਪ੍ਰੀਤ ਬਾਰਡਰ ਕ੍ਰਾਸ ਕਰਕੇ ਤੇ ਬਾਈਡਨ ਵੱਲੋਂ ਰਿਲੀਜ਼ ਕੀਤਾ ਗਿਆ ਸੀ ਤੇ ਬਾਈਡਨ ਨੇ ਪਾਇਲਟ ਪ੍ਰੋਗਰਾਮ ਚਲਾਇਆ ਸੀ ਵੀ ਜਿਹੜੇ 19, 20, 21 ਵਾਲੇ ਹੈਗੇ ਆ, ਇੰਟਰ ਸਟੇਟ 'ਚ ਜਾ ਸਕਦੇ। ਪਹਿਲਾਂ ਇਹਨਾਂ ਨੂੰ ਇੱਕ ਸਟੇਟ 'ਚ ਜਿਹੜੀ ਦੀ ਉਹ ਰੈਜ਼ੀਡੈਂਟ ਹੈ, ਉੱਥੇ ਰਹਿ ਕੇ ਹੀ ਅੰਦਰ ਹੀ ਉਹਦੇ ਕੰਮ ਕਰ ਸਕਦੇ ਸੀ। ਇਹਨਾਂ ਨੇ, ਬਾਈਡਨ ਸਾਹਿਬ ਨੇ ਆ ਕੇ ਬਾਰਡਰ ਖੋਲ੍ਹੇ ਤੇ ਚੱਕ ਤੇ ਫੱਟੇ, 17 18 ਮਿਲੀਅਨ ਬੰਦਾ ਅੰਦਰ ਬੁਲਾ ਲਿਆ ਤੇ ਬਾਅਦ ਚ ਉਹਨਾਂ ਨੂੰ ਪਤਾ ਨਹੀਂ ਵੀ ਕੰਮ ਕੀ ਦੇਣਾ, ਹਨਾ। ਤੇ ਸਾਰੇ ਆਪਣੇ ਬੰਦੇ ਬਿਨਾਂ ਕਾਰ ਚਲਾਏ, ਬਿਨਾਂ ਕੁਛ ਚਲਾਏ, ਸਿੱਧੇ ਟਰੱਕ ਤੇ ਚਲੋ ਜੀ, ਹਨਾ। ਬੇਸਿਕ ਇੰਗਲਿਸ਼ ਨਹੀਂ ਆਉਂਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਟੈਸਟ ਕਿੱਦਾਂ ਪਾਸ ਹੋਏ ਸਾਰੇ, ਹਨਾ। ਫਿਰ ਇਹ ਸਕੂਲ ਜਿਹੜੇ ਲਾਇਸੈਂਸ ਦੇ ਰਹੇ, ਇਹਨਾਂ ਦੇ ਬੜੇ ਕੁਐਸਚਨਸ ਉੱਠਦੇ ਆ ਤੇ ਇਹਨਾਂ ਤੇ ਉੱਠਦੇ, ਪਲੱਸ ਜਿਹੜੇ ਕੈਰੀਅਰਸ ਆ, ਉਹ ਇਕੁਅਲੀ ਰਿਸਪੌਂਸਿਬਲ ਹੈ ਜਿੰਨੇ ਵੀ ਐਕਸੀਡੈਂਟਸ ਹੋ ਰਹੇ ਇਹਨਾਂ ਨੂੰ ਹਾਇਰ ਕਰਨ ਲਈ, ਇਹ ਜਿਹੜੇ ਅੰਡਰ ਕੁਆਲੀਫਾਈਡ ਬੰਦੇ ਨੂੰ ਹਾਇਰ ਕਰਨ ਲਈ। ਤੇ ਇਹ ਬੰਦੇ ਨੇ ਦੇਖੋ ਬ੍ਰੇਕਾਂ ਵੀ ਨਹੀਂ ਪ੍ਰੈਸ ਕੀਤੀਆਂ, ਸਿੱਧਾ ਹੀ ਜਾ ਕੇ ਮਾਰਿਆ। ਮੈਨੂੰ ਤਾਂ ਇਹ ਜਿਹੜਾ ਐਕਸੀਡੈਂਟ ਜਦੋਂ ਦੇਖਦਾ, ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ, ਹਨਾ। ਤੇ 21 ਇਅਰਸ ਦਾ ਓਲਡ ਸੀ ਤੇ ਡਰੱਗਸ ਕਰਨ ਦੀ ਕੀ ਲੋੜ ਸੀ, ਹਨਾ? ਦੱਸੋ, ਇਹ ਬੰਦੇ ਦੀ ਮੈਂਟੈਲਿਟੀ ਹੋ ਗਈ, ਹਾਂ ਯਾਰ, ਇਹ ਤੋਂ ਬਿਨਾਂ ਆਪਾਂ ਚਲਾ ਹੀ ਨਹੀਂ ਸਕਦੇ। ਕਿੰਨੀ ਗਲਤ ਗੱਲ ਹੈ, ਹਨਾ। ਇਹ ਥੋੜ੍ਹਾ ਸੋਚਣਾ ਚਾਹੀਦਾ, ਪਿੱਛੇ ਵੀ ਤੁਹਾਡੀਆਂ ਫੈਮਲੀਆਂ ਹੈਗੀਆਂ। ਆਪਾਂ ਬਸ ਇਹ YouTube ਤੇ ਵੀਡੀਓ ਬਣਾਉਣ ਨੂੰ ਬਿਜ਼ੀ ਹਾਂ, ਹਾਂ ਯਾਰ, ਅਮਰੀਕਾ 'ਚ ਆਪਾਂ ਇਹ ਕਰ ਰਹੇ ਹਾਂ, ਆਪਾਂ ਇਹ ਚੱਪਲਾਂ ਪਾ ਕੇ ਤੇ ਜਰਾਬਾਂ ਪਾ ਕੇ ਨਾਲ ਆਪਾਂ ਟਰੱਕ ਚਲਾ ਰਹੇ ਹਾਂ, ਦੇਖੋ ਸਾਡੀ ਕਿੰਨੀ ਸ਼ਾਨ ਆ। ਬੜੀ ਟੌਰ ਨਾਲ ਦੱਸਣਗੇ, ਆਪਾਂ ਕਰੂਜ਼ ਕੰਟਰੋਲ ਲਾ ਕੇ ਆਪਾਂ ਤਾਂ ਚੌਕੜੀ ਮਾਰ ਕੇ ਬਹਿ ਜਾਈਦਾ। ਇੱਕ ਤਾਂ ਆਟੋਮੈਟਿਕ ਟਰੱਕਾਂ ਦੀ ਬੜੀ ਪ੍ਰੋਬਲਮ ਆ। ਅਸੀਂ ਹੁਣ ਸਿੱਖੇ ਸਟਿਕ ਸ਼ਿਫਟ ਤੋਂ, ਉਹਦੇ ਉੱਤੇ ਹੀ ਆ, ਉਹਦੇ ਯੂਜ਼ ਟੂ it ਆ। ਤੁਸੀਂ ਕਿੰਨੀ ਕੁ ਦੇਰ ਚੌਂਕੜੀ ਮਾਰ ਕੇ, ਚੌਂਕੜੀ ਨਾਲੇ ਪਤਾ ਨਹੀਂ ਕਿੱਦਾਂ ਲੱਤ ਰੱਖੀ ਹੁੰਦੀ ਤੋਂ ਵਿੰਡੋ ਹੀ ਦਿਖਦੀ ਹੁੰਦੀ ਆ। ਅਨਬਿਲੀਵੇਬਲ ਹੈ ਜਿਹੜੇ ਬੰਦੇ ਇਹ ਕੰਮ ਕਰ ਰਹੇ, ਸੋ ਅਨਪ੍ਰੋਫੈਸ਼ਨਲ, ਹਨਾ। ਇਹ ਗੋਰੇ ਵੀ ਦੇਖਦੇ ਤੇ ਉਹਨਾਂ ਨੇ ਤਾਂ ਖਿਝਣਾ ਹੀ ਖਿਝਣਾ, ਸਾਨੂੰ ਬੜਾ ਗੁੱਸਾ ਚੜ੍ਹਦਾ, ਯਾਰ ਆਪਾਂ ਪ੍ਰੋਪਰਲੀ ਕੰਮ ਕਰੀਦਾ, ਇੱਦਾਂ ਦੇ ਬੰਦੇ ਐਕਸੀਡੈਂਟ ਕਰਦੇ ਤੇ ਆਪਾਂ ਵੀ ਉਹਦੇ ਰਡਾਰ 'ਚ ਆ ਜਾਂਦੇ ਹਾਂ, ਹਨਾ। ਤੇ ਕੈਰੀਅਰ ਜਿਹੜੇ ਇੰਨਾ ਯੰਗ ਨੂੰ ਕਰ ਰਹੇ, ਇਹਨਾਂ ਦੇ ਹੋਣਾ ਚਾਹੀਦਾ। ਦੋਸਤੋ, ਇੱਕ ਥੋੜ੍ਹੀ ਜਿਹੀ ਬੈਟਰ ਖਬਰ ਹੈ ਵੀ ਇਹ ਮੌਰਗੇਜ ਰੇਟਸ ਆ ਥੋੜ੍ਹੇ ਜਿਹੇ ਥੱਲੇ ਡਿੱਗੇ, 6.35 ਤੇ ਸੀਗਾ, ਹੁਣ 6.26 ਤੇ ਹੋ ਗਿਆ। ਜੇ ਤੁਸੀਂ 30 ਸਾਲ ਦੀ ਫਿਕਸ ਮੌਰਗੇਜ ਲੈਂਦੇ ਹੋ, 6.26% ਉਹਦਾ ਜਿਹੜਾ ਮੌਰਗੇਜ ਦਾ ਰੇਟ ਚੱਲ ਰਿਹਾ ਤੇ ਜਿਹੜਾ 15 ਸਾਲ ਦਾ ਹੈਗਾ, ਉਹਦਾ ਹੈਗਾ 5.50। ਚਲੋ ਕੁਝ ਤਾਂ ਚੰਗੀ ਖਬਰ ਆਈ ਕਿ ਨਹੀਂ? ਤੇ ਬਾਕੀ ਹੋਪ ਕਰਦੇ ਆ ਚਲੋ ਸਾਰਾ ਕੁਝ ਠੀਕ ਹੋਊਗਾ। ਤੇ ਦੀਵਾਲੀ ਦੀਆਂ ਹੁਣ ਮੁਬਾਰਕਾਂ ਤਾਂ ਚਲੋ ਪਹਿਲਾਂ ਦਿੱਤੀਆਂ ਸੀ ਆਪਾਂ, ਹੁਣ ਬਿਲੇਟਿਡ ਹੋ ਗਿਆ ਕੰਮ। ਤੇ ਇਹ ਜਿੱਦਾਂ ਦੇ ਹੁਣ ਕੰਮ ਹੋ ਰਹੇ ਨੇ, ਜਿੱਦਾਂ ਦੀਵਾਲੀ ਦਾ ਵੀ ਕੋਈ ਇੰਨਾ ਮਜ਼ਾ ਨਹੀਂ ਆਉਂਦਾ। ਇਹ ਤਾਂ ਜਿਹੜੇ ਚਲੋ ਇਹਦਾ ਵੀ ਪਰਿਵਾਰ ਹੁਣ ਉੱਥੇ ਬੈਠਾ ਸੋਗ ਮਨਾਉਂਦਾ ਹੋਣਾ, ਇੰਡੀਆ 'ਚ ਨੇ, ਪਤਾ ਨਹੀਂ ਇੱਥੇ ਨੇ ਹੁਣ, ਵੀ don't know. ਤੇ ਜਿਹੜੇ ਇਹ ਆ ਹਰਜਿੰਦਰ ਸਿੰਘ ਵੀ ਅੰਦਰ ਹੁਣ ਕੇਸ ਚੱਲ ਪਏ ਨੇ, ਪਲੱਸ ਜਿਹੜਾ ਦੇ ਮਾਰੇ ਨੇ ਤਿੰਨ, ਤੇ ਉਹਨਾਂ ਬਾਰੇ ਸੋਚੋ, ਉਹਨਾਂ ਨਾਲ ਪੂਰੀ ਸਿੰਪਥੀ ਹੈ ਤੇ ਕੰਡੋਲੈਂਸਿਸ ਆ। ਤੇ ਬਹੁਤ ਮਾੜਾ ਇਹ ਇਹਨਾਂ ਨੇ, ਇਹ ਜਿਹੜੇ ਮੁੰਡੇ ਨੇ ਬਿਲਕੁਲ ਬੜੀ ਬੇਰਹਿਮੀ ਨਾਲ ਜਾ ਕੇ ਪਿੱਛੇ ਟਰੱਕ ਮਾਰਿਆ ਤੇ ਪਤਾ ਨਹੀਂ ਕੀ ਦੇਖ ਰਿਹਾ ਸੀ, ਕਿੱਧਰ ਧਿਆਨ ਸੀ। Please follow the law of the land, distracted driving ਤੋਂ ਥੋੜ੍ਹਾ ਬਚੋ ਤੇ ਆਪਣਾ Keep watching TEJ USA podcast for latest update. Thank you for watching.
Thank you for watching TEJ USA PODCAST.